ਬਠਿੰਡਾ ਦੇ ਸਰਕਾਰੀ ਰਾਜਿੰਦਰਾ ਕਾਲਜ ਵਿਖੇ ਵਿਦਿਆਰਥੀਆਂ ਦੀ ਪ੍ਰਤਿਭਾ ਨੂੰ ਸੰਵਾਰਨ ਦੇ ਮਕਸਦ ਨਾਲ ਸ਼ੁਰੂ ਕੀਤੇ ਸਕਿੱਲ ਡਿਵੈਲਪਮੈਂਟ ਕੋਰਸ ਦੀ ਫੀਸ ਨੂੰ ਲੈ ਕੇ ਕਾਲਜ ਪ੍ਰਸ਼ਾਸਨ ਅਤੇ ਕੁਝ ਵਿਦਿਆਰਥੀਆਂ ਵਿਚਾਲੇ ਵਿਵਾਦ ਛਿੜ ਗਿਆ ਹੈ। ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਚਰਨ ਸਿੰਘ ਦੀ ਅਗਵਾਈ ਦੌਰਾਨ ਭਾਰੀ ਗਿਣਤੀ ਵਿੱਚ ਇਕੱਤਰ ਹੋਏ ਵਿਦਿਆਰਥੀਆਂ ਨੇ ਕਾਲਜ ਦੇ ਗੇਟ ਅੱਗੇ ਪ੍ਰਿੰਸੀਪਲ ਖਿਲਾਫ ਨਾਅਰੇਬਾਜ਼ੀ ਕਰ ਰੋਸ ਪ੍ਰਦਰਸ਼ਨ ਕਰਦਿਆਂ ਕਿਹਾ ਕਿ ਪਿਛਲੇ ਸਾਲਾਂ ਦੌਰਾਨ ਇਹ ਕੋਰਸ ਫ੍ਰੀ ਸੀ ਤੇ ਹੁਣ ਧੱਕੇ ਨਾਲ ਉਹਨਾਂ ਤੋਂ 300 ਰੁਪਏ ਫੀਸ ਚਾਰਜ ਕੀਤੀ ਜਾ ਰਹੀ ਹੈ।
ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਾਨੂੰ ਇੱਥੇ ਕਾਲਜ ਵਿੱਚ ਕਿਹਾ ਗਿਆ ਕਿ ਤੁਹਾਨੂੰ 300 ਰੁਪਈਆ ਭਰਨਾ ਪੈਣਾ, ਸਕਿੱਲ ਡਿਵੈਲਪਮੈਂਟ ਦੇ ਨਾਂ ਤੇ ਇੱਕ ਕੋਰਸ ਚਲਾਇਆ ਜਾ ਰਿਹਾ ਹੈਗਾ। ਜਿਹੜੇ ਕਹਿੰਦੇ ਆ, ਸਾਡੇ ਪ੍ਰਿੰਸੀਪਲ ਸਰ ਨੇ ਜਿਵੇਂ ਸਾਨੂੰ ਦੱਸਿਆਗਾ ਕਿ ਇਹ ਜਿਹੜਾ 13 ਕਾਲਜਾਂ ਦੇ ਪ੍ਰਿੰਸੀਪਲ ਸਕੱਤਰ ਕਮੇਟੀ ਇੱਕ ਬਣਾਈ ਆ, ਉਹਨਾਂ ਨੇ ਮਿਲ ਕੇ ਇਹ ਕੋਰਸ ਚਲਾ ਰਹੇ ਆ, ਠੀਕ ਆ। ਪਿਛਲੇ ਸਾਲ ਇਹ ਕੋਰਸ ਬਿਲਕੁਲ ਫ੍ਰੀ ਸੀਗਾ। ਐਤਕੀਂ ਉਹ ਆਂਹਦੇ ਆ ਕਿ ਹਰੇਕ ਵਿਦਿਆਰਥੀ ਤੋਂ 300 ਰੁਪਈਆ ਲਿਆ ਜਾਊਗਾ। ਜਦੋਂ ਅਸੀਂ ਇਸ ਸੰਬੰਧ ਪ੍ਰਿੰਸੀਪਲ ਸਰ ਨਾਲ ਗੱਲ ਕੀਤੀ ਵੀ ਜਿਹੜੇ ਵਿਦਿਆਰਥੀ ਜੁਆਇਨ ਕਰਨਾ ਚਾਹੁੰਦੇ ਆ ਕੋਰਸ, ਇਹ ਸਿਰਫ ਉਹਨਾਂ ਤੋਂ ਪੈਸੇ ਲਏ ਜਾਣ, ਠੀਕ ਆ, ਦੂਸਰੇ ਵਿਦਿਆਰਥੀਆਂ ਤੋਂ ਪੈਸੇ ਨਾ ਲਏ ਜਾਣ। ਪਰ ਇਹਨਾਂ ਨੇ ਕਿਹਾ ਕਿ ਅਸੀਂ ਹਰੇਕ ਵਿਦਿਆਰਥੀ ਤੋਂ ਪੈਸੇ ਲਵਾਂਗੇ, ਜਿਹੜਾ ਵਿਦਿਆਰਥੀ ਨਹੀਂ ਦਿੰਦਾ ਉਹਦਾ ਅਸੀਂ ਰੋਲ ਨੰਬਰ ਰੋਕਾਂਗੇ, ਉਹਨੂੰ ਰੋਲ ਨੰਬਰ ਨਹੀਂ ਦੇਣਾ। ਜਦੋਂ ਫਿਰ ਅਸੀਂ ਇਸ ਸੰਬੰਧ 'ਚ ਗੱਲ ਕੀਤੀ ਸਾਰੇ ਵਿਦਿਆਰਥੀਆਂ ਨਾਲ, ਉਹ ਕਹਿੰਦੇ ਅਸੀਂ ਫੀਸ ਨਹੀਂ ਭਰਦੇ ਕਿਉਂਕਿ ਇਹ ਗਲਤ ਆ। ਜਿਹੜੇ ਫਿਨਿਸ਼ਿੰਗ ਸਕੂਲ ਦੀਆਂ ਕਲਾਸਾਂ ਲਾਈਆਂ ਜਾ ਰਹੀਆਂ ਹੈਗੀਆਂ, ਠੀਕ ਆ, ਇਹ ਵੀ ਸਾਨੂੰ ਗਲਤ ਲੱਗਦੀਆਂ ਕਿਉਂਕਿ ਇਹ ਟੀਚਰ ਇੰਨੇ ਹੀ ਆਪਦੇ ਆਪ ਨੂੰ ਸਮਝਦੇ ਆ ਕਿ ਅਸੀਂ ਵਿਦਿਆਰਥੀਆਂ ਨੂੰ ਨੌਲੇਜ ਦਿੰਦੇ ਹਾਂ, ਅਸੀਂ ਗਿਆਨ ਬਖਸ਼ਦੇ ਹਾਂ ਉਹਨਾਂ ਨੂੰ, ਫਿਰ ਇਹ ਸਕਿੱਲ ਡਿਵੈਲਪਮੈਂਟ ਦੀ ਲੋੜ ਕੀ ਆ, ਠੀਕ ਆ। ਉਹ ਕਲਾਸਾਂ 'ਚ ਇਹ ਸਾਰਾ ਕੁਝ ਕਿਉਂ ਨਹੀਂ ਸਿਖਾਉਂਦੇ ਵਿਦਿਆਰਥੀਆਂ ਨੂੰ, ਠੀਕ ਆ। ਦੂਸਰੀ ਗੱਲ ਇਹ ਹੈਗੀ ਆ ਕਿਹੜਾ ਜਦੋਂ ਅਸੀਂ ਪ੍ਰਿੰਸੀਪਲ ਨੇ ਫਿਰ ਗੱਲ ਕੀਤੀ ਵੀ ਇਹ ਫੀਸ ਦੀ ਵਿਦਿਆਰਥੀਆਂ ਨਹੀਂ ਭਰਨੀ ਗੀ, ਅਸੀਂ ਇਹਦੇ ਖਿਲਾਫ ਪ੍ਰੋਟੈਸਟ ਕਰਾਂਗੇ, ਤੁਸੀਂ ਜਾ ਕੇ ਤੁਸੀਂ ਉਸ ਮੈਂਬਰ ਕਮੇਟੀ ਦੇ ਮੈਂਬਰ ਹੈਗੇ ਆ ਜਿਹੜੀ ਬਣੀ ਆ 13 ਕਾਲਜਾਂ ਦੇ ਪ੍ਰਿੰਸੀਪਲਾਂ ਦੀ ਬਣੀ ਹੈਗੀ ਹੈ ਕਮੇਟੀ, ਸਕੱਤਰ ਕਮੇਟੀ ਬਣੀ ਆ, ਤੇ ਪ੍ਰਿੰਸੀਪਲ ਸਰ ਕਹਿੰਦੇ ਮੈਂ ਇਹਦਾ ਕੋਈ ਵਿਰੋਧ ਨਹੀਂ ਕਰਨਾਗਾ, ਜੇ ਤੁਸੀਂ ਪ੍ਰੋਟੈਸਟ ਕਰੋਗੇ ਤਾਂ ਅਸੀਂ ਪੁਲਿਸ ਸੱਦਾਂਗੇ, ਤੁਹਾਨੂੰ ਅਰੈਸਟ ਕਰਾਵਾਂਗੇ।
ਕਾਲਜ ਪਰਿਸਰ ਅੰਦਰ ਰੋਸ ਮਾਰਚ ਅਤੇ ਗੇਟ ਉੱਪਰ ਨਾਅਰੇਬਾਜ਼ੀ ਕਰ ਰੋਸ ਪ੍ਰਦਰਸ਼ਨ ਕਰਨ ਵਾਲੇ ਇਹ ਵਿਦਿਆਰਥੀਆਂ ਨੇ ਆਪਣੀ ਮੰਗ ਨਾ ਪੂਰੀ ਹੋਣ ਦੀ ਸੂਰਤ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਮੰਗ ਪੱਤਰ ਦੇਣ ਦਾ ਐਲਾਨ ਵੀ ਕੀਤਾ।
ਅੱਜ ਅਸੀਂ ਸਾਰੇ ਕਾਲਜ 'ਚ ਇੱਕ ਰੋਸ ਮਾਰਚ ਕੱਢਿਆ। ਪਹਿਲਾਂ ਤਾਂ ਸਾਰੇ ਵਿਦਿਆਰਥੀਆਂ ਨੂੰ ਇਕੱਠਾ ਕੀਤਾ। ਜਿਹੜੇ ਵਿਦਿਆਰਥੀ ਕਹਿੰਦੇ ਆ ਫੀਸ ਨਹੀਂ ਭਰਨੀ ਚਾਹੀਦੀ, ਲਗਭਗ ਸਾਰੇ ਵਿਦਿਆਰਥੀ ਕਹਿ ਰਹੇ ਆ, ਪਰ ਕੁਝ ਕੁ ਵਿਦਿਆਰਥੀ ਜਿਹੜੇ ਬੀਏ ਫਸਟ ਦੇ ਜਿਨ੍ਹਾਂ ਨੂੰ ਨਹੀਂ ਪਤਾ ਸੀਗਾ, ਉਹਨਾਂ ਤੇ ਇਹਨਾਂ ਨੇ 300 ਰੁਪਿਆ ਫੀਸ ਵਸੂਲ ਲਈ ਆ। ਠੀਕ ਆ, ਜਿਹੜਾ ਵੀ ਕਾਲਜ ਚਾਹੁੰਦੇ ਆ ਕਿ ਅਸੀਂ ਇੱਕ ਐਜੂਕੇਸ਼ਨ ਸਿਸਟਮ ਪੈਦਾ ਕਰ ਰਹੇ ਆ, ਠੀਕ ਆ, ਸਿਆਣੇ ਬਣਾਏ ਜਾ ਰਹੇ ਆ ਲੋਕਾਂ ਨੂੰ, ਅਕਲ ਵਿਦਿਆਰਥੀਆਂ ਨੂੰ ਅਕਲ ਦਿੱਤੀ ਜਾ ਰਹੀ ਹੈ, ਪਰ ਮੈਨੂੰ ਇੱਦਾਂ ਦਾ ਕੁਛ ਨਹੀਂ ਲੱਗਦਾ ਵੀ ਅਕਲ ਦਿੱਤੀ ਜਾ ਰਹੀ ਆ, ਕਿਉਂਕਿ ਵਿਦਿਆਰਥੀ ਨੇ ਜਿਹੜੇ ਬਿਨਾਂ ਸੋਚੇ 300 ਰੁਪਿਆ ਫੀਸ ਭਰਤੀ, ਕੱਲ੍ਹ ਨੂੰ ਇਹ 1000 ਰੁਪਿਆ ਵੀ ਕਹਿ ਸਕਦੇ ਆ। ਕੱਲ੍ਹ ਨੂੰ ਅਸੀਂ ਪਲਾਨ ਕਰ ਰਹੇ ਹਾਂ, ਕੱਲ੍ਹ ਨੂੰ ਅਸੀਂ ਡੀਸੀ ਨੂੰ ਜਾ ਕੇ ਮਿਲਾਂਗੇ, ਡੀਸੀ ਸਾਹਿਬ ਨੂੰ ਮਿਲਾਂਗੇ, ਉੱਥੇ ਜਾ ਕੇ ਡੀਸੀ ਦਫ਼ਤਰ ਅੱਗੇ ਜਾ ਕੇ ਅਸੀਂ ਆਪਦਾ ਪ੍ਰੋਟੈਸਟ ਕਰਾਂਗੇ ਜੀ। ਕੱਲ੍ਹ ਦੀ ਸਾਡੀ ਇਹ ਪਲੈਨਿੰਗ ਆ।
ਬਠਿੰਡਾ ਤੋਂ Taje Khabar ਲਈ ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਆਲੀਆ ਵਰਮਾ ਦੀ ਰਿਪੋਰਟ।